ਕਰ ਦੇਖਿਓ ਜਗਤ ਮੈਂ
ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ।
ਤਹ ਰਾਖੋ ਮਨ ਮਾਹੇ।
ਰਚਨਾ ਸਭ ਝੂਠ ਹੈ।
ਜਾਨ ਲੇਹੁ ਰੇ ਮੀਤ।
ਕਹਿ ਨਾਨਕ ਥਿਰ ਨਾ ਰਹੈ।
ਜਾ ਬਾਲੋ ਕੀ ਪੀਤ।
ਰਾਮ ਗਇਓ ਰਾਵਣ ਗਇਓ।
ਜਾ ਕੋ ਬਹੁ ਪਰਵਾਰ।
ਨਾਨਕ ਥਿਰ ਕਛ ਨਹੀਂ।
ਸੁਪਨੇ ਜੋ ਸੰਸਾਰ।
ਤਾ ਕੀ ਕੀਜੀਐ।
ਜੋ ਅਨਹੋਣੀ ਹੋਏ।
ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਏ।
ਜੋ ਉਪਜੋ ਸੋ ਬਿਨਸ ਹੈ।
ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ ਲੈ।
ਛਾੜ ਸਗਲ ਜੰਜਾਲ।
ਜੋ ਉਪਜੋ ਸੋ ਬਿਨਸ ਹੈ।
ਹੈ ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ ਲੈ।
ਛਾੜ ਸਗਲ ਜੰਜਾਲ।
ਬਲ ਛੁਟ ਕਿਉ ਬੰਧਨ ਪਰੇ।
ਕਛੂ ਨ ਹੋਤੇ ਉਪਾਏ।
ਕਹੋ ਨਾਨਕ ਅਬ ਓਟ ਹਰ।
ਗਜ ਜਿਉ ਹੋ ਸਹਾਏ।
ਬਲ ਹੋਆ ਬੰਧਨ ਛੁਟੇ।
ਸਭ ਕਿਛ ਹੋਤੇ ਉਪਾਏ।
ਨਾਨਕ ਸਭ ਕਿਛ ਤੁਮਰੇ ਹੱਥ ਮੈਂ।
ਤੁਮ ਹੀ ਹੋਤ ਸਹਾਏ।
ਸੰਗ ਸਖਾ ਸਭ ਤਜ ਗਏ।
ਕੋ ਨ ਨਿਭਿਓ ਸਾਥ।
ਕਹੋ ਨਾਨਕ ਇਹ ਬਿਪਤ ਮੈਂ।
ਟੇਕ ਏਕ ਰਘੁਨਾਥ।
ਨਾਮ ਰਹੋ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ।
ਜਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਹਿਓ।
ਜੋ ਕੈ ਸਮ ਨਹੀਂ ਕੋਏ।
ਜਹ ਸਿਮਰਤ ਸੰਕਟ ਮਿਟੈ।
ਦਰਸ਼ ਤੁਹਾਰ ਹੋਏ।
ਰਾਮ ਨਾਮ ਉਰ ਮੈਂ ਗਹਿਓ,
ਜਾ ਕੈ ਸਮ ਨਹੀਂ ਕੋਏ।
ਜਹ ਸਿਮਰਤ ਸੰਕਟ ਮਿਟੈ।
ਦਰਸ਼ ਤੁਹਾਰ ਹੋਏ।
ਮੁੰਦਾਵਣੀ ਮਹਲਾ
ਪੰਜਵਾ।
ਹਰ ਵਿੱਚ ਤਨ ਵਸਤੂ ਪਈਓ,
ਸਤ ਸੰਤੋਖ ਵਿਚਾਰ,
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸਭ ਸੇ ਆਧਾਰ,
ਪਾਵੈ ਜੇ ਕੋ ਭੁੰਚੈ,
ਤਿਸ ਕਾ ਹੋਏ ਉਧਾਰੋ।
ਤਜੀ ਨ ਜਾਈ।
ਨਿਤ ਨਿਤ ਰਖ ਉਰ ਤਾਰੋ,
ਸੰਸਾਰ ਚਰਨ ਲਗ ਤਰੀਐ,
ਸਭ ਨਾਨਕ ਬ੍ਰਹਮ ਪਸਾਰੋ। ਮਹੱਲਾ ਪੰਜਵਾ।
ਤੇਰਾ ਕੀਤਾ ਜਾਤੋ ਨਾਹੀ,
ਮੈਨੋ ਜੋਗ ਕੀ ਤੋਈ,
ਮੈਂ ਨਿਰਗੁਣ ਆਰੇ।
ਕੋ ਗੁਣ ਨਾਹੀ ਆਪੇ ਤਰਸ ਪਿਓਈ।
ਤਰਸ ਪਿਆ ਮੇਰਾ ਰਾਮ ਤੋਈ,
ਸਤਿਗੁਰ ਸੱਜਣ ਮਿਲਿਆ,
ਨਾਨਕ ਨਾਮ
ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ।
ਤਰਸ ਪਿਆ ਮੇਰਾ ਰਾਮ ਤੋ, ਗੁਰ ਸਜਣਾ
ਹੋਏ ਮਿਲਿਆ, ਮਿਲੈ ਤਾਂ ਜੀਵਾ ਹਰਿਆ।
ਨਾਮ ਜੀਵੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪੈ ਆਟੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ, ਪੰਚ ਰਾਗਨੀ ਸੰਗੀਤ ਰਹੇ। ਪ੍ਰਥਮ ਭੈਰਵੀ ਬੇਲਾਵਲੀਏ, ਪੁਨ ਆਕੀ ਗਾਵੈ ਬੰਗਲੀ। ਪੁਨ ਅਸਲ ਕੀ ਕੀ ਪਈ ਬਾਰੀ, ਏ ਪੈਰਾ ਕੀ ਪੰਚੋ ਨਾਰੀ। ਪੰਚਮ ਹਰਖ ਦੇ ਸਾਖ ਸੁਨਾਵੈ, ਮੰਗਾਲਮ ਮਧੁ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਬਾਤ। ਅਸ਼ਟਪੁੱਤਰ ਭੈਰਵ ਕੇ ਗਾਵੈ ਗਾਇ ਨ ਪਾਤਰ।
ਭੈਰਵ ਕੇ ਗਾਵੈ ਗਾਇਨ ਪਾਤਰ।
ਦੁਤੀਆ ਮਾਲ ਕੌਸ ਕੇ ਆਲਾਪੈ, ਸੰਗ ਰਾਗਨੀ ਪੰਚਉ ਤਾਪੈ। ਕੋਂਡ ਕਲੀ ਔਰ ਦੇਵ ਗੰਧਾਰੀ, ਗੰਧਾਰੀ ਸੀ ਹੁਤੀ ਉਚਾਰੀ, ਤਾਨਾ ਸਰੀਏ ਪੰਚੋ ਗਾਈ।
ਵਾਹਿਗੁਰੂ।
ਮਾਲ ਰਾਗ ਕਉ ਸਕ ਸੰਗ ਲਾਈ।
ਵਾਹਿਗੁਰੂ।
ਮਾਰੂ ਮਸਤ ਅੰਗ ਮੇਵਾਰਾ, ਪਰਬਲ ਚੰਡ ਕਉ ਸਿਕ ਉਬਾਰਾ। ਕਉ ਖਟਿਓ ਪੌਰਾ ਨੰਦ ਗਾਏ, ਅਸ਼ਟਮਾਲ ਕਉ ਸਕ ਸੰਗ ਲਾਏ। ਪੁਨ ਆਇਓ ਹਿੰਡੋਲਾ, ਪੰਚ ਨਾਰ ਸੰਗ ਅਸ਼ਟ ਸੁਤ।
ਉਠੈ ਤਾਨ ਕਲੋਲ।
ਗਾਇਨ ਤਾਰ ਮਿਲਾਵਹੀ, ਤੇ ਲੰਗੀ ਦੇਵ ਕਰੀ ਆਈ।
ਜਿੰਨਾ ਜ਼ੋਰ ਲਾਉਣਾ ਤੇ ਤੁਸੀਂ ਮੈਨੂੰ ਤੇ ਮਾਰਿਆ ਲੱਤਾਂ ਤੇ।
ਬਸੰਤੀ ਸੰਦੂਰ ਸੁਹਾਈ, ਸਰਸ ਈਲੀ ਲੈ ਪਰ ਜਾ, ਸੰਗ ਲਾਈ ਪੰਚ ਵਾਰ ਜਾ।
ਹੀੜੀ ਲੈ ਪਰ ਜਾ।
ਸੁਰਮਾਨੰਦ ਪਾਸ ਕਰੇ ਆਏ, ਚੰਦਰ ਬਿੰਬ ਮੰਗਲਣ ਸੁਹਾਏ। ਸਰਸ ਬਾਣ ਓ ਆਹੇ ਬਿਨੋਦਾ, ਗਾਵੈ ਸਰ ਸੁਭ ਸ਼ਬਦ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪ।